ਵੇ ਤੂੰ ਫੌਜ ਵਿੱਚੋਂ ਆਇਆ, ਵੇ ਤੂੰ ਕਾਟੇ ਨਾ ਲਿਆਇਆ। ਵੇ ਤੂੰ ਫੌਜ ਵਿੱਚੋਂ ਆਇਆ, ਮੈਨੂੰ ਕਾਟੇ ਨਾ ਲਿਆਇਆ। ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ। ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ, ਗੱਲਾਂ ਦੱਸੂਗੀ ਕੱਲੇ ਨੂੰ। ਜਾਣਾ ਫੌਜੀਆ ਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਵੇ ਤੇਰੇ ਨਾਲ ਬੰਬੇ ਨੂੰ। ਨੀ ਮੈਂ ਫੌਜ ਵਿੱਚੋਂ ਆਇਆ, ਤੈਨੂੰ ਕਾਟੇ ਨਾ ਲਿਆਇਆ। ਨੀ ਮੈਂ ਫੌਜ ਵਿੱਚੋਂ ਆਇਆ, ਤੈਨੂੰ ਕਾਟੇ ਨਾ ਲਿਆਇਆ। ਨੀ ਤੂੰ ਕੰਮ ਬਥੇਰਾ ਕਰਦੀ, ਨੀ ਤੂੰ ਕੰਮ ਬਥੇਰਾ ਕਰਦੀ, ਮੇਰੀ ਮਾਂ ਤੇਰੇ ਨਾਲ ਲੜਦੀ, ਗੱਲਾਂ ਦੱਸੀਂ ਨੀ ਕੱਲੇ ਨੂੰ। ਚੱਲ ਫੌਜਣੇ ਨੀ ਮੇਰੇ ਨਾਲ ਬੰਬੇ ਨੂੰ, ਚੱਲੀਂ ਫੌਜਣੇ ਨੀ ਮੇਰੇ ਨਾਲ ਬੰਬੇ ਨੂੰ, ਚੱਲੀਂ ਫੌਜਣੇ ਨੀ ਮੇਰੇ ਨਾਲ ਬੰਬੇ ਨੂੰ, ਚੱਲੀਂ ਫੌਜਣੇ ਨੀ ਮੇਰੇ ਨਾਲ ਬੰਬੇ ਨੂੰ।